ਕੱਲ ਜਿਹੜਾ ਇਹਨਾਂ ਨੇ ਪਹਿਲਾਂ ਮੇਰੀ ਇਨਵੈਸਟੀਗੇਸ਼ਨ ਸੀਗੀ ਕਿਸੇ ਕੇਸ ਦੇ ਵਿੱਚ ਮਜੀਠੇ ਥਾਣੇ 'ਚ ਤੇ ਉੱਥੋਂ ਸ਼ਾਮ ਨੂੰ ਇਹਨਾਂ ਨੇ ਬਸ ਪੇਪਰ ਦਿਖਾਇਆ ਮੈਨੂੰ ਕਿ ਆ ਤੁਹਾਡੇ ਧਰਾਵਾਂ ਲੱਗੀਆਂ ਤੇ ਤੁਹਾਨੂੰ ਅਰੈਸਟ ਕਰਦੇ ਆ ਤੇ ਮੈਨੂੰ ਲੈ ਕੇ ਚਲੇ ਗਏ ਆ ਉੱਥੋਂ ਵੇਖੋ ਜੀ ਜਦੋਂ ਮੈਨੂੰ ਲੈ ਕੇ ਗਏ ਆ ਮੈਨੂੰ ਤੇ ਧਰਾਵਾਂ ਦੀ ਇੰਨੀ ਨੌਲੇਜ ਨਹੀਂ ਆ ਕਿ ਕੀ ਹੁੰਦੀਆਂ ਆ ਕਿ ਕਿਹੜੀ ਲੱਗੀ ਹੋਈ ਆ ਤੇ ਲੈ ਕੇ ਗਏ ਆ ਪਹਿਲਾਂ ਇਹ ਮੈਨੂੰ ਚਵਾਲ ਥਾਣੇ ਲੈ ਗਏ ਆ ਫਿਰ ਤਰਨਤਾਰਨ ਸਦਰ ਥਾਣਾ ਫਿਰ ਤਰਨਤਾਰਨ ਸਿਟੀ ਥਾਣਾ ਬਸ ਇਦਾਂ ਹੀ ਇਸ ਤਰ੍ਹਾਂ ਹੀ ਰੱਖਿਆ ਆ ਤੇ ਅੱਜ ਜਿਹੜਾ ਆ ਅੱਜ ਪੇਸ਼ੀ ਕੀਤੀ ਗਈ ਹੈ ਕਿ ਕਿਰੋਜੋ ਸੀ ਅੱਜ ਕੋਲ ਪਹੁੰਚੀ ਸੀ ਤਾਂ ਉਹ ਕਿਧਰ ਦੀ ਲਜਾਇਆ ਗਿਆ ਸੀ ਮੈਨੂੰ ਬੇਸਮੈਂਟ ਥਾਣੀ ਲੈ ਕੇ ਗਏ ਸੀਗੇ ਹਾਂਜੀ ਮੈਨੂੰ ਵੀ ਪਤਾ ਲੱਗਾ ਕਿ ਉਹ ਕਿਸੇ ਨੂੰ ਹੋਰ ਨੂੰ ਲੈ ਕੇ ਆਏ ਸੀਗੇ ਕਿਉਂਕਿ ਮੈਨੂੰ ਬੇਸਮੈਂਟ ਥਾਣੀ ਲੈ ਕੇ ਗਏ ਸੀਗੇ ਤੇ ਅੱਜ ਵੇਖ ਲਓ ਸਾਰੇ ਜਾਣੇ ਜਿਹੜੀ ਪਾਰਟੀਆਂ ਜਿਹੜੀ ਆ ਸਾਡੀ ਸਾਰੀ ਅੱਜ ਸਾਡੇ ਨਾਲ ਖੜੀ ਆ ਮੋਢੇ ਨਾਲ ਮੋਢਾ ਜੋੜ ਕੇ ਤੇ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਆ ਵੇਖੋ ਜੀ ਇਹ ਤੁਸੀਂ ਵੇਖ ਹੀ ਲਿਆ ਸਰਕਾਰ ਦੇ ਕੰਮ ਤੱਕੇ ਛਾਈ ਜਿਹੜੀ ਆ ਉਹ ਪੂਰੀ ਕਰ ਰਹੇ ਆ ਤੇ ਮੈਂ ਸਾਰਿਆਂ ਦਾ ਅਰਸ਼ ਕਲੇਰ ਜੀ ਦਾ ਤੇ ਭਾਜੀ ਦਾ ਜੇਐਸ ਢਿਲੋਂ ਜੀ ਦਾ ਤੇ ਪ੍ਰਵੀਨ ਭਾਜੀ ਦਾ ਸੋਫਤੀ ਸਰ ਦਾ ਸਾਰਿਆਂ ਦਾ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਆ ਜਿਨ੍ਹਾਂ ਨੇ ਮੇਰਾ ਇੰਨਾ ਸਾਥ ਦਿੱਤਾ ਧੰਨਵਾਦ ਜੀ